ਸਬਸਕ੍ਰਾਈਬ ਕਰੋ Divya Punjab TV ਅਤੇ ਬੈਲ ਆਈਕਨ ਨੂੰ ਪ੍ਰੈਸ ਕਰੋ ਨਵੀਆਂ ਅਤੇ ਤਾਜ਼ੀਆਂ ਖਬਰਾਂ।
ਅੱਜ ਸ੍ਰੀ ਕ੍ਰਿਸ਼ਨਾ ਗਊ ਮਾਤਾ ਸੇਵਾ ਸਮਿਤੀ ਕਲਾਨੌਰ ਦੇ ਪ੍ਰਧਾਨ ਸ਼੍ਰੀ ਤਰਸੇਮਪਾਲ ਮਹਾਜਨ ਅਤੇ ਸੇਵਾ ਸਮਿਤੀ ਦੇ ਵਾਈਸ ਪ੍ਰਧਾਨ ਡਾਕਟਰ ਰਾਜਕੁਮਾਰ ਸ਼ਰਮਾ ਅਤੇ ਮੈਂਬਰ ਸਹਿਬਾਨਾਂ ਦੇ ਵੱਲੋਂ ਪ੍ਰਧਾਨ ਤਰਸੇਮਪਾਲ ਮਹਾਜਨ ਗਊ ਭਗਤਾਂ ਨੇ ਕਿਹਾ ਕਿ ਡਾਕਟਰਾਂ ਦੀ ਮਿਲੀ ਭੁਗਤ ਦੇ ਨਾਲ ਸੜੇ ਹੋਏ ਸੁੱਕੇ ਪੱਠੇ ਭੇਜੇ ਜਾ ਰਹੇ ਨੇ, ਜਿਨ੍ਹਾਂ ਨੂੰ ਖਾ ਕੇ ਗਊ ਮਾਤਾ ਬਿਮਾਰ ਹੋ ਰਹੀਆਂ ਨੇ ਤੇ ਮਰ ਰਹੀਆਂ ਨੇ। ਗਊ ਭਗਤਾਂ ਨੇ ਮੁੱਖ ਮੰਤਰੀ ਪੰਜਾਬ ਅਤੇ ਡੀਸੀ ਗੁਰਦਾਸਪੁਰ ਤੋਂ ਮੰਗ ਕੀਤੀ ਕਿ ਇਸ ਦਾ ਹੱਲ ਜਲਦੀ ਤੋਂ ਜਲਦੀ ਕੱਢਿਆ ਜਾਵੇ, ਨਹੀਂ ਤਾਂ ਆਉਣ ਦੇ ਦਿਨਾਂ ਦੇ ਵਿੱਚ ਪੰਜਾਬ ਪੱਧਰ ਤੇ ਬਣੀਆਂ ਹੋਈਆਂ ਗਊ ਮਾਤਾ ਕਮੇਟੀਆਂ ਦੇ ਨਾਲ ਵਿਚਾਰ ਕਰਕੇ ਅਗਲੀ ਰਣਨੀਤੀ ਲਿਖੀ ਜਾਵੇਗੀ ਅਤੇ ਜੇ ਹੋ ਸਕਿਆ ਕਿ ਸਾਨੂੰ ਧਰਨੇ ਲਾਉਣੇ ਪੈਣ ਤਾਂ ਅਸੀਂ ਧਰਨੇ ਵੀ ਲਾਵਾਂਗੇ, ਜੇ ਰੋਸ ਮਾਰਚ ਕਰਨਾ ਪਿਆ ਤਾਂ ਉਹ ਵੀ ਕੀਤਾ ਜਾਵੇਗਾ, ਤਾਂ ਕਿ ਗਊ ਮਾਤਾਵਾਂ ਨੂੰ ਮਰਨ ਤੋਂ ਬਚਾਇਆ ਜਾ ਸਕੇ। ਪ੍ਰਧਾਨ ਤਰਸੇਮਪਾਲ ਮਹਾਜਨ ਨੇ ਕਿਹਾ ਕਿ ਜੋ ਵੀ ਗਊਸ਼ਾਲਾ ਦਾ ਵਿਕਾਸ ਕੀਤਾ ਜਾਏਗਾ, ਸ਼ੈੱਡ ਪਾਏ ਅਤੇ ਖੁਰਲੀਆਂ ਬਣਾਈਆਂ, ਟੋਕੇ ਲਾਏ, ਪੱਠਿਆਂ ਵਾਸਤੇ ਸ਼ੈੱਡਾਂ ਦੇ ਉੱਤੇ ਪੱਖੇ ਲਾਏ ਗਏ ਨੇ। ਜੋ ਵੀ ਗਊਸ਼ਾਲਾ ਦਾ ਵਿਕਾਸ ਕੀਤਾ, ਉਹ ਗਊ ਭਗਤਾਂ ਨੇ ਆਪਣੇ ਕੋਲੋਂ ਤਕਰੀਬਨ 30 ਤੋਂ 35 ਲੱਖ ਰੁਪਏ ਦੇ ਕਰੀਬ ਗਊਸ਼ਾਲਾ ਵਾਸਤੇ ਕ੍ਰਿਸ਼ਨਾ ਗਊਸ਼ਾਲਾ ਲਈ ਲਾਏ ਨੇ। ਇਸ ਦੇ ਵਿੱਚ ਸਰਕਾਰ ਤੇ ਪ੍ਰਸ਼ਾਸਨ ਦਾ ਕੋਈ ਵੀ ਰੋਲ ਨਹੀਂ ਹੈ। ਉਹਨਾਂ ਦੇ ਵੱਲੋਂ ਕੋਈ ਵੀ ਸਹਾਇਤਾ ਨਹੀਂ ਕੀਤੀ ਗਈ। ਸਭ ਗਊ ਭਗਤਾਂ ਦੀ ਕੀਤੀ ਸੇਵਾ ਦੇ ਨਾਲ ਹੀ ਇਹ ਸੰਭਵ ਹੋ ਸਕਿਆ।
ਮੈਂ ਤਰਸੇਮ ਮਹਾਜਨ ਕਲਾਨੌਰ ਦਾ ਵਾਸੀ ਹਾਂ। ਮੈਂ ਸ਼੍ਰੀ ਸ਼੍ਰੀ ਕ੍ਰਿਸ਼ਨਾ ਗਊ ਮਾਤਾ ਸੇਵਾ ਸਮਿਤੀ ਕਲਾਨੌਰ ਦੇ ਮੈਂ ਪ੍ਰਧਾਨ ਹਾਂ। ਇਸ ਕਰਕੇ ਮੈਂ ਸਾਰੇ ਮੈਂਬਰ ਸਾਹਿਬਾਨ ਨਾਲ ਹਨ। ਇੱਥੇ ਪੱਠੇ ਜਿਹੜੇ ਆ ਰਹੇ ਨੇ, ਬਹੁਤ ਸੜੇ ਪੱਠੇ ਆ ਰਹੇ ਨੇ, ਇਹਨਾਂ ਗਊ ਮਾਤਾ ਮਰ ਰਹੀਆਂ ਹਨ। ਇਹ ਤੋਂ 6 ਤੋਂ 7 ਲੱਖ ਰੁਪਇਆ ਮਹੀਨਾ ਇਹ ਮਿਲੀ ਭੁਗਤ ਨਾਲ, ਡਾਕਟਰਾਂ ਦੀ ਮਿਲੀ ਭੁਗਤ ਨਾਲ ਜਾ ਰਿਹਾ ਹੈ, ਕਿਉਂਕਿ ਡਾਕਟਰ ਵਿੱਚੋਂ ਪੈਸੇ ਲੈ ਕੇ ਪੱਠੇ ਸੜੇ ਲਿਆ ਕੇ ਗਊਆਂ ਜਿਹੜੀਆਂ ਨੇ ਮਰ ਰਹੀਆਂ ਹਨ। ਇਹਨਾਂ ਨੂੰ ਬੜੀ ਵਾਰੀ ਆਹ ਕਿਹਾ, ਇਹ ਸਾਡੀ ਸੁਣਵਾਈ ਨਹੀਂ ਕਰ ਰਹੇ। ਡਾਕਟਰਾਂ ਅੱਗੇ ਬੇਨਤੀ ਕੀਤੀ ਆ, ਡੀਸੀ ਸਾਹਿਬ ਅੱਗੇ ਬੇਨਤੀ ਕੀਤੀ ਆ, ਡਾਇਰੈਕਟਰ ਅੱਗੇ ਬੇਨਤੀ ਕੀਤੀ ਆ, ਐਸਡੀਐਮ ਸਾਹਿਬ ਅੱਗੇ ਬੇਨਤੀ ਕੀਤੀ ਆ, ਮੁੱਖ ਮੰਤਰੀ ਸਾਹਿਬ ਅੱਗੇ ਅਪੀਲ ਕੀਤੀ ਸੀ। ਆਹ ਚਿੱਠੀਆਂ ਵੀ ਪਾਈਆਂ ਸੀ ਵੀ ਇਸ ਕਰਕੇ ਵੀ ਕਿਤੇ ਗਊ ਮਾਤਾ ਦਾ ਖਿਆਲ ਰੱਖਿਆ ਜਾਵੇ ਤੇ ਗਊ ਮਾਤਾ ਬਚ ਸਕੇ। ਅਸਾਂ ਸਾਰਿਆਂ ਬੰਦਿਆਂ ਨੇ ਰਲ ਕੇ 30 ਤੋਂ 35 ਲੱਖ ਰੁਪਈਆ ਇਕੱਠਾ ਕਰਕੇ ਗਊ ਮਾਤਾ ਵਾਸਤੇ ਲਾਇਆ। ਇਹਨਾਂ ਨੇ ਸਾਨੂੰ 1 ਰੁਪਈਆ ਨਹੀਂ ਦਿੱਤਾ, ਨਾ ਕੋਈ ਸ਼ੈੱਡ ਬਣਵਾ ਦਿੱਤਾ। ਸ਼ੈੱਡ ਹੀ ਅਸੀਂ ਬਾਹਰੋਂ ਪੈਸੇ ਲੈ ਕੇ ਉਗਰਾਹਾਂ ਕਰ ਰਹੇ ਹਾਂ ਕਿ ਇਹਨਾਂ ਵਾਸਤੇ ਪੱਠੇ ਆ। ਗਊਆਂ ਸਵੇਰੇ ਤੀ ਸ਼ਾਮਾਂ ਤੀ ਭੁੱਖੀਆਂ ਰਹਿੰਦੀਆਂ ਨੇ। ਜਦੋਂ ਪੱਠੇ ਆਉਂਦੇ ਨੇ, ਗਊਆਂ ਸੜੇ ਪੱਠੇ ਆਉਂਦੇ ਨੇ, ਸੜੇ ਪੱਠੇ ਖਾਣ ਨਾਲ ਗਊਆਂ ਮਰ ਰਹੀਆਂ ਹਨ। ਇਸ ਕਰਕੇ ਬੇਨਤੀ ਕਰਨੇ ਆ ਪ੍ਰਸ਼ਾਸਨ ਅੱਗੇ, ਡਾਕਟਰ ਕੋਈ ਨਹੀਂ ਟਾਈਮ ਨਾਲ ਆਉਂਦਾ ਜਿਹੜਾ ਦਵਾਈਆਂ ਦੇ, ਸਾਨੂੰ ਪੁੱਛਦੇ ਨੇ ਕਿ ਕਿਹੜਾ ਡੰਗਰ ਬਿਮਾਰ ਆ, ਜਿਹੜਾ ਇਹਨਾਂ ਦਾ ਆਪਣਾ ਫਰਜ਼ ਬਣਦਾ। ਕੋਈ ਵੀ ਡਾਕਟਰ ਟਾਈਮ ਨਾਲ ਨਹੀਂ ਆ ਰਿਹਾ। ਇਸ ਕਰਕੇ ਡੀਸੀ ਸਾਹਿਬ ਅੱਗੇ ਬੇਨਤੀ ਕਰਨੇ ਆ, ਮੁੱਖ ਮੰਤਰੀ ਅੱਗੇ ਬੇਨਤੀ ਕਰਨੇ ਆ, ਮੋਦੀ ਸਾਹਿਬ ਅੱਗੇ, ਪੀਐਮ ਸਾਹਿਬ ਅੱਗੇ ਬੇਨਤੀ ਕਰਨੇ ਆ ਵੀ ਇਹ ਕਲਾਨੌਰ ਗਊਸ਼ਾਲਾ ਦਾ ਖਿਆਲ ਰੱਖਿਆ ਜਾਵੇ। ਜਿਹੜੇ ਗਾਈਆਂ ਦੁੱਧ ਲੋਕੀ ਪੀ ਕੇ ਜਦੋਂ ਫੰਡਰ ਹੋ ਜਾਂਦੀਆਂ ਨੇ, ਉਹ ਇੱਥੇ ਭੇਜ ਦਿੰਦੇ ਹਨ। ਜਿਹੜੀ ਗਾਈ ਸੂ ਪੈਂਦੀ ਆ, ਉਹ ਗਾਈ ਉੱਥੇ ਰੱਖ ਲੈਂਦੇ ਹਨ ਤੇ ਵੱਛਾ ਛੋਟਾ ਜਿਹੜਾ 2-3 ਮਹੀਨੇ, 4 ਮਹੀਨੇ ਦਾ ਬਾਹਰ ਛੱਡ ਜਾਂਦੇ ਹਨ ਤੇ ਜਿਹੜੇ ਉਹ ਆਣ ਕੇ ਵੱਛੇ ਨੂੰ, ਵੱਛੀਆਂ ਨੂੰ ਆਣ ਕੇ ਕੁੱਤੇ ਜਿਹੜੇ ਆ ਉਹਨਾਂ ਨੂੰ ਖਾ ਜਾਂਦੇ ਹਨ ਤੇ ਕੁਝ ਅੰਦਰ ਛੁੱਟ ਜਾਂਦੇ ਹਨ। ਇਸ ਕਰਕੇ
ਜੇ ਪ੍ਰਸ਼ਾਸਨ ਤੁਹਾਡੀ ਗੱਲ ਨਹੀਂ ਸੁਣਦਾ ਤਾਂ ਫਿਰ ਤੁਸੀਂ ਕੀ ਕਰੋਗੇ?
ਫਿਰ ਅਸੀਂ ਸਟ੍ਰਾਈਕ ਕਰਾਂਗੇ ਇੱਥੇ, ਭੁੱਖ ਹੜਤਾਲ ਕਰਾਂਗੇ ਇੱਥੇ, ਮੁਜ਼ਾਹਰੇ ਲਾਵਾਂਗੇ ਇੱਥੇ। ਸਭ ਜਿੰਨੇ ਸਾਡੇ ਗਊ ਭਗਤ ਨੇ ਪੰਜਾਬ ਦੇ, ਆਲ ਇੰਡੀਆ ਦੇ, ਸਾਰੇ ਇੱਥੇ ਆ ਕੇ ਧਰਨਾ ਦਿਆਂਗੇ ਜੇ ਸਾਡੀ ਪ੍ਰਸ਼ਾਸਨ ਨਾ ਸੁਣੇ ਤੇ। ਇਸ ਕਰਕੇ ਬੇਨਤੀ ਕਰ ਰਹੇ ਹਾਂ ਵੀ ਸਾਡੀ ਸੁਣਵਾਈ ਕੀਤੀ ਜਾਵੇ, ਗਊ ਮਾਤਾ ਵਾਸਤੇ ਪੱਠੇ ਆਉਣ। ਤੁਹਾਡੀ ਬਹੁਤ ਮਿਹਰਬਾਨੀ ਆ। ਹੱਥ ਜੋੜ ਕੇ ਅਸੀਂ ਬੇਨਤੀ ਕਰ ਰਹੇ ਹਾਂ ਕਿ ਸਾਡੀ ਇਹ ਗਊ ਮਾਤਾ ਨੂੰ ਬਚਾਇਆ ਜਾਵੇ। ਤੇ ਨਾਲ ਹੀ ਮੈਨੂੰ ਵੀ ਤਿੰਨ ਵਾਰੀ ਇੱਥੇ ਧਮਕੀਆਂ ਦਿੱਤੀਆਂ, ਤੈਨੂੰ ਜਾਨੋਂ ਮਾਰਨ ਦੀਆਂ ਧਮਕੀਆਂ। ਤਿੰਨ ਵਾਰੀ ਡੀ ਸਾਹਿਬ ਨੂੰ ਮਿਲੇ ਆ, ਐਸਐਸਪੀ ਸਾਹਿਬ ਨੂੰ ਮਿਲੇ ਆ, ਐਸਐਚਓ ਨੂੰ ਮਿਲੇ ਆ, ਸਾਡੀ ਕੋਈ ਸੁਣਵਾਈ ਨਹੀਂ। ਜਿਹੜਾ ਮਰਜ਼ੀ ਆਣ ਕੇ ਦਾਤਰ ਕਰ ਲੈਂਦਾ, ਜਿਹੜਾ ਮਰਜ਼ੀ ਆਣ ਕੇ ਰਿਵਾਲਵਰ ਕੱਢ ਸਾਡੇ ਦੁਆਲੇ ਹੋ ਜਾਂਦਾ। ਇਸ ਕਰਕੇ ਮਿਹਰਬਾਨੀ, ਸਾਡੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ ਤੇ ਗਊ ਮਾਤਾ ਦੀ ਰਾਖੀ ਕੀਤੀ ਜਾਵੇ ਤੇ ਆਪ ਦੇ ਬਹੁਤ ਧੰਨਵਾਦੀ ਹਾਂ। ਜੈ ਹਿੰਦ।
ਕਲਾਨੌਰ ਤੋਂ ਇੰਦਰ ਮੋਹਨ ਸਿੰਘ ਸੋਢੀ ਦੀ ਰਿਪੋਰਟ, Divya Punjab TV.